ਬੰਦਾ ਕਰਦਾ ਯਤਨ ਬਥੇਰੇ, ਹੱਥ ਡੋਰੀ ਮਾਲਕ ਦੇ, ਪਰ ਤੁਸੀਂ ਵੇਖ ਸਕਦੇ ਹੋ ਜੋ ਤੁਹਾਨੂੰ ਵਿਖਾ ਰਹੇ ਆ ਕਮਰਾ, ਸਾਰੇ ਹੀ ਦੇਵੀ ਦੇਵਤਿਆਂ ਗੁਰੂਆਂ ਦੀ ਪੂਜਾ ਕਰਦੇ ਸੀ, ਪਰ ਕਈ ਵਾਰ ਹਾਲਾਤ ਅਜਿਹੇ ਬਣ ਜਾਂਦੇ ਆ, ਪਤਾ ਨਹੀਂ ਕੀ ਰੱਬ ਅਗਲੇ ਪਿਛਲੇ ਜਨਮਾਂ ਦਾ ਲੇਖਾ ਲੈਂਦਾ ਹੈ। ਤੁਸੀਂ ਵੇਖ ਸਕਦੇ ਹੋ ਸਾਰੇ ਤਸਵੀਰਾਂ ਦੇਵੀ ਦੇਵਤਿਆਂ ਦੀਆਂ ਲੱਗੀਆਂ ਨੇ। ਮਾਨਸਾ ਜ਼ਿਲ੍ਹੇ ਦਾ ਸ਼ਹਿਰ ਹੈ ਮਾਨਸਾ, ਬਾਗ ਵਾਲੇ ਗੁਰਦੁਆਰੇ ਕੋਲ ਘਰ ਹੈ ਇਹ। ਇਹ ਦੋ ਵੇਖ ਸਕਦੇ ਹੋ ਕਿ ਇਹਨਾਂ ਦਾ ਕਮਰਾ ਗਾ। ਸਵੇਰੇ ਇਹਨਾਂ ਦਾ- ਦੇ ਦੱਸਣ ਅਨੁਸਾਰ ਨੌਂ ਵਜੇ ਕਮਰੇ ਦੀ ਛੱਤ ਡਿੱਗੀ ਹੈ। ਚਲੋ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ, ਜੋ ਵੀ ਪੇਟੀ, ਡਬਲ ਬੈੱਡ, ਮੇਜ਼, ਕੁਰਸੀਆਂ, ਫਰਿੱਜ, ਜੋ ਸਿਲੰਡਰ ਵਗੈਰਾ ਸੀ, ਸਾਰਾ ਕੁਝ ਤਬਾਹ ਹੋ ਗਿਆ। ਪਰ ਪਰਮਾਤਮਾ ਦਾ ਇੰਨਾ ਕੁ ਸ਼ੁਕਰਾਨਾ ਕਰਦਾ ਹੈ ਪਰਿਵਾਰ ਕਿ ਪਰਿਵਾਰ ਸਾਰਾ ਬਾਹਰ ਸੀ। ਜੇਕਰ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਹ ਸਾਰੀ ਉਮਰ ਨਹੀਂ ਆਉਣਾ ਸੀ। ਇਹ ਤਾਂ ਫੇਰ ਵੀ ਚਲੋ ਬੰਦਾ ਕਮਾ ਕੇ ਆਪਣਾ ਪੂਰੇ ਕਰ ਲੈਂਦਾ ਹੈ। ਇਹ ਤੁਸੀਂ ਵੇਖ ਸਕਦੇ ਹੋ ਜੋ ਦੋ ਪੇਟੀਆਂ ਨੇ ਦਬ ਚੁੱਕੀਆਂ ਨੇ। ਇਹ ਜਿੱਥੇ ਆਪਾਂ ਖੜ੍ਹੇ ਆਂਗੇ ਇਹ ਡਬਲ ਬੈੱਡ ਨੇ, ਇਹ ਤੁਸੀਂ ਵੇਖ ਸਕਦੇ ਹੋ ਇਹ ਡਬਲ ਬੈੱਡ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਸਿਲੰਡਰ ਹੈ ਜਿੱਥੇ ਖੜ੍ਹੇ ਨੇ, ਇਹ ਫਰਿੱਜ ਹੈਗਾ, ਇਹ ਪਰਿਵਾਰ ਹੈ ਜਿਨ੍ਹਾਂ ਦਾ ਇਹ ਕਮਰਾ ਹੈਗਾ। ਸਵੇਰੇ ਨੌਂ ਵਜੇ ਕਮਰਾ ਡਿੱਗਿਆ ਗਾ, ਜੋ ਉਸ ਘਰ ਵਿੱਚ ਸੀ ਸਾਰਾ ਕੁਝ ਤਬਾਹ ਹੋ ਗਿਆ। ਭਾਂਡੇ ਹੈਗੇ, ਅਲਮਾਰੀ ਹੈ, ਫਰਿੱਜ ਹੈ, ਜੋ ਵੀ ਸਮਾਨ ਹੈ ਸਾਰਾ ਕੁਝ ਤਬਾਹ ਹੋ ਗਿਆ। ਹੁਣ ਤੁਹਾਡੇ ਨਾਲ ਗੱਲ ਕਰਵਾਵਾਂਗੇ ਪਰਿਵਾਰ ਦੀ। ਇਹ ਤੁਸੀਂ ਵੇਖ ਸਕਦੇ ਹੋ ਛੱਤ ਸਵੇਰੇ ਨੌਂ ਵਜੇ ਡਿੱਗ ਪੈਂਦੀ ਹੈ। ਪਰਿਵਾਰ ਦੇ ਕਰਮ ਚੰਗੇ, ਉਸ ਟਾਈਮ ਪਰਿਵਾਰ ਘਰ ਤੋਂ ਬਾਹਰ ਸੀਗਾ। ਇਹ ਤੁਸੀਂ ਜੋ ਵੇਖ ਸਕਦੇ ਹੋ ਟਰੰਕ ਹੈ, ਇਹਦੇ ਪਿੱਛੇ ਫਰਿੱਜ ਹੈ ਜਾਂ ਜੋ ਵੀ ਸਮਾਨ ਹੈ, ਇਹ ਸਾਰਾ ਇਹ ਡਿਸ਼ ਉੱਪਰ ਲੱਗੀ ਹੋਵੇਗੀ, ਮੰਜੇ ਨੇ, ਸਾਰਾ ਕੁਝ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈਗਾ। ਹਾਂਜੀ, ਕੀ ਨਾਮ ਹੈ ਜੀ?
ਸੁਖਵਿੰਦਰ ਹੈ।
ਹਾਂਜੀ, ਦੱਸੋ ਜੀ ਕਿਵੇਂ ਵਾਪਰਿਆ ਇਹ ਜੀ?
ਇਹ ਜੀ ਮੈਂ ਕੰਮ ਤੇ ਗਈ ਸੀਗੀ, ਉਦੋਂ ਮੈਨੂੰ ਗੁਆਂਢੀਆਂ ਨੇ ਦੱਸਿਆ ਵੀ ਤੁਹਾਡਾ ਘਰ ਡਿੱਗ ਗਿਆ, ਵੀ ਤੁਸੀਂ ਘਰੇ ਆ ਜਾਓ।
ਹੂੰ ਹੂੰ ਕਿੰਨੇ ਵਜੇ ਦੀ ਗੱਲ ਹੈ ਜੀ?
ਹਾਂ, ਨੌ ਕੁ ਵਜੇ ਦੀ ਗੱਲ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਹੋ ਗਿਆ, ਸਾਰਾ ਸਮਾਨ ਫੁੱਟ ਗਿਆ, ਪੇਟੀਆਂ, ਫਰਿੱਜ, ਬੈੱਡ, ਅਲਮਾਰੀ ਸੀ, ਮੰਜੇ ਮੁੰਜੇ ਸਾਰਾ ਕੁਛ ਫੁੱਟ ਗਿਆ, ਟੀ ਵੀ ਸੀ, ਗੈਸ ਗੂਸ ਸਾਰਾ ਕੁਛ ਫੁੱਟ ਗਿਆ ਜੀ।
ਹੂੰ ਹੂੰ ਇਹ ਜਿਵੇਂ ਕਮਰਾ ਡਿੱਗਣ ਵਾਲਾ ਸੀ, ਤੁਹਾਨੂੰ ਪਤਾ ਨਹੀਂ ਸੀ ਪਹਿਲਾਂ?
ਇਹ ਸਾਫ਼ ਦੀਂਦਾ ਸੀਗਾ ਜੀ,
ਨਹੀਂ, ਸਾਨੂੰ ਪਤਾ ਨਹੀਂ ਸੀ ਵੀ ਡਿੱਗ ਜੂਗਾ, ਇੱਥੇ ਹੀ ਪੈਂਦੇ ਸੀ ਅਸੀਂ।
ਵੀ ਸਾਫ਼ ਦੀਂਦਾ ਸੀਗਾ ਦੇਖਣ ਨੂੰ ਵੀ।
ਬਾਈ ਆਪਣਾ ਨਾਮ ਬੋਲ, ਪਹਿਲਾਂ ਨਾਮ ਦੱਸ।
ਜਗਤਾਰ ਸਿੰਘ ਜੀ,
ਅੱਛਾ, ਕਿ ਵਾਰਡ ਨੰਬਰ?
ਵਾਰਡ ਨੰਬਰ ਪੱਚੀ।
ਅੱਛਾ, ਹਾਂ, ਹੁਣ ਦੱਸੋ ਕਿਵੇਂ?
ਵੀ ਦੀਂਦਾ ਸਾਫ਼ ਸੁਥਰਾ ਸੀਗਾ ਜੀ, ਸਾਨੂੰ ਐਂ ਸੀਗਾ ਵੀ ਸਾਫ਼ ਹੀ ਹੈਗਾ ਗਾ।
ਹੂੰ
ਹਾਂ,
ਇਹ ਚਾਣਚੱਕ ਹੀ ਡਿੱਗਿਆ ਜੀ।
ਅੱਛਾ, ਉਦੋਂ ਪਰਿਵਾਰ ਤੁਹਾਡਾ ਕਿੱਥੇ ਸੀ ਸਾਰਾ?
ਹਾਂ ਜੀ। ਵੀ ਜਵਾਕ ਬਾਗੀ ਸੀਗੀ ਜੀ, ਗੁੜੀਆ ਲੋਰਾਂ ਸਿਉਣ ਬਾਗੀ ਸੀਗੀ ਜੀ,
ਹੂੰ
ਮੁੰਡਾ ਸਕੂਲ ਗਿਆ ਸੀ,
ਮੁੰਡਾ ਪੜ੍ਹਨ ਗਿਆ ਸੀਗਾ ਜੀ ਸਕੂਲ, ਅਤੇ ਇਹ ਪੋਚੇ ਪਾਚੇ ਲਾਉਂਦੀ
ਹੂੰ ਹੂੰ ਹੂੰ
ਘਰਾਂ 'ਚ ਗਈ ਸੀ,
ਬਾਣੀਆਂ ਦੇ ਘਰਾਂ 'ਚ ਜੀ।
ਹੂੰ ਹੂੰ
ਮੈਂ ਪਾਣੀ ਪੂਣੀ ਸਾਈਡ 'ਤੇ ਭਰੀ ਜਾਂਦਾ ਸੀਗਾ ਜੀ, ਉਦੋਂ ਪਾਣੀ ਆ ਗਿਆ ਸੀਗਾ ਨੌ ਵਜੇ, ਉਹਦੀ ਡਿੱਗੀ ਜੀ।
ਹੂੰ ਹੂੰ ਕੀ ਕੀ ਸਮਾਨ ਸੀ ਮਾੜਾ ਦੱਸੋਗੇ ਅੰਦਰ ਕਮਰੇ 'ਚ?
ਬਸ ਦੋ ਤਾਂ ਪੇਟੀਆਂ ਸੀਗੀਆਂ ਜੀ ਅਤੇ ਬੈੱਡ ਵਗੈਰਾ, ਦੋ ਟੀ ਵੀ ਲਾ ਲਓ ਜੀ, ਅਤੇ ਫਰਿੱਜ ਅਤੇ ਬਾਕੀ ਆਹ ਬੈੱਡ
ਹੂੰ ਹੂੰ ਹੂੰ
ਭਾਂਡੇ ਭੁੰਡੇ ਸੀਗੇ,
ਬੁੱਡ ਜੀ, ਭਾਂਡੇ ਭੁੰਡੇ ਜੀ ਵਾਹਵਾ ਸੀਗੇ।
ਹੂੰ
ਗੁੜੀਆ ਦਾ ਸਮਾਨ ਸੀਗਾ ਜੀ ਵਿਆਹ ਦਾ ਵੀ ਕਰੀ ਜਾਂਦੇ ਸੀ ਇਕੱਠਾ।
ਗੈਸ ਚੁੱਲ੍ਹਾ, ਹੋਰ ਕੁੜੀ ਵੱਡੀ ਸੀਗੀ।
ਅੱਛਾ, ਉਹ ਪੇਟੀ 'ਚ ਸੀਗਾ।
ਆਹ ਦੋ ਪੇਟੀਆਂ ਜੀ ਸਾਡੇ।
ਹਾਂ, ਦੋਨੇ ਪੇਟੀਆਂ, ਇੱਕ ਤਾਂ ਪਰੇ ਦਾ ਜਮੀ ਦਬ ਗਈ, ਕਾ ਸੀ।
ਅੱਛਾ, ਉਹ ਪਿ-
ਹਾਂ, ਗੁੜੀਆ ਦਾ ਸਮਾਨ ਬਣਾਇਆ ਸੀਗਾ ਜੀ।
ਅੱਛਾ ਜੀ।
ਹਾਂ, ਵਿਆਹ ਕਾ ਵਾਸਤੇ ਵਿਆਹ ਕਰਨਾ ਸੀ।
ਪਿੱਛੇ ਤੋਂ ਵੀ ਐਸ ਰੋਟ ਵੀ ਬਣਾਈ ਤੁਰੇ ਆਏ ਸੀਗੇ ਵੀ
ਹੂੰ।
ਹਾਂ।
ਹੌਲੀ ਹੌਲੀ ਕਰ ਲਾਂਗੇ ਜੀ।
ਅੱਛਾ ਜੀ।
ਹਾਂ,
ਹਾਂਜੀ, ਸਾਰਾ ਫੁੱਟ ਗਿਆ ਜੀ।
ਉਹ ਜਿਹੜਾ ਸਮਾਨ ਸੀ ਕੁੜੀ ਵਾਸਤੇ ਬਣਾਇਆ, ਉਹ ਵੀ ਸਾਰਾ ਵਿੱਚ
ਫੁੱਟ ਗਿਆ ਜੀ,
ਇਹ ਇਹ
ਦਬ ਗਿਆ?
ਹਾਂ, ਪੇਟੀਆਂ 'ਚ ਭਰੇ ਸੀ, ਇੱਧਰ ਧਰੇ ਪਏ, ਸਾਰਾ ਫੁੱਟ ਗਿਆ।
ਸਾਰਾ ਰਫੂ ਦਫੂ ਹੋ ਗਿਆ ਜੀ। ਆਹ ਜਿੱਥੇ ਖੜੇ ਆ ਜੀ, ਇਹ ਬੈੱਡ ਹੈਗਾ, ਆਹ ਪੇਟੀਆਂ ਵੀ ਹੈ ਨਹੀਂ, ਦਬ ਗਈਆਂ ਸਾਰਾ ਕੁਝ ਜੀ।
ਹੂੰ। ਹੂੰ।
ਹਾਂ ਜੀ, ਆਹ ਵੱਡੇ ਵੱਡੇ ਪੱਥਰਾਂ ਦੇ ਥੱਲੇ ਸਾਰਾ ਕੁਝ ਜੁਗਾੜ ਹੀ ਹੈ ਜੀ।
ਹੂੰ।
ਹਾਂ ਜੀ,
ਹਾਂਜੀ, ਸਾਰਾ ਕੁਝ ਫੁੱਟ ਗਿਆ।
ਚਲੋ, ਪਰਿਵਾਰ ਦਾ ਨੁਕਸਾਨ ਹੋਣੋਂ ਬਚਿਆ।
ਹਾਂਜੀ, ਹਾਂ।
ਬਸ ਵੀ ਇੰਨੀ ਕੁ ਬਚਤ ਹੈ ਜੀ ਵੀ ਆਪਾਂ ਬਾਹਰ ਸੀਗੇ ਜੀ, ਇਹ ਬਚ- ਉਹ ਰਹਿ ਗਈ ਹੈ ਜੀ।
ਹੂੰ। ਅੱਛਾ।
ਹਾਂ, ਬਚਤ ਰਹਿ ਗਈ ਮੈਨੂੰ।
ਸੋ ਦੋਸਤੋ, ਤੁਸੀਂ ਵੇਖ ਸਕਦੇ ਹੋਗੇ ਜਿੱਥੇ ਆ ਖੜ੍ਹੇ ਹਾਂ ਆਪਾਂ ਜਿਹੜੀ ਜਗ੍ਹਾ 'ਤੇ, ਇਹ ਡਬਲ ਬੈੱਡ ਹੈ ਜਿੱਥੇ ਪਰਿਵਾਰ ਪੈਂਦਾ ਸੌਂਦਾ ਸੀਗਾ। ਆਹ ਪੇਟੀਆਂ ਨੇ, ਆਹ ਇੱਕ ਪੇਟੀ ਇਹਨਾਂ ਦੀ ਬੇਟੀ ਹੈ ਜੋ ਉਹਦੇ ਵਿਆਹ ਵਾਸਤੇ ਸਮਾਨ ਤਿਆਰ ਕਰ ਰਹੇ ਸੀ, ਦਾਜ ਦਾ ਜੋ ਵੀ ਅਤੇ ਕਮਾਈ ਕਰਦੇ ਸੀ ਉਹਦਾ ਬਣਾ ਕੇ ਇਹਦੇ ਵਿੱਚ ਰੱਖਦੇ ਸੀ। ਇਹ ਤਾਂ ਜੇ ਸਮਾਨ ਜਦੋਂ ਪੱਥਰ ਚੱਕੇ ਜਾਣਗੇ ਉੱਥੋਂ ਪਤਾ ਲੱਗੂਗਾ ਵੀ ਕੁਛ ਬਚਿਆ ਵੀ ਹੈ ਜਾਂ ਨਹੀਂ। ਇਹ ਤੁਸੀਂ ਦੇਖ ਸਕਦੇ ਹੋਗੇ ਇੱਥੇ ਪਿਆ ਸੀ ਸਮਾਨ, ਇਹ ਸਾਰਾ ਸਮਾਨ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈਗਾ। ਪਰਿਵਾਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ। ਇੱਕ ਕਮਰਾ ਸੀਗਾ, ਉਹੀ ਡਿੱਗ ਪਿਆ। ਅੱਗੇ ਕਮਰਾ ਹੈ, ਉਹ ਵੀ ਜੋ ਹੈਗਾ ਉਹ ਪਾਟ ਗਿਆ ਸਾਰਾ।
ਉਹ ਵੀ ਡਿੱਗਣ ਵਾਲੀ ਹੈ ਜੀ।
ਪਰਿਵਾਰ ਕੋਲ ਜੋ ਜਮ੍ਹਾਂ ਪੂੰਜੀ ਸੀ ਉਹ ਲਾ ਕੇ ਅਗਲਾ ਮਸਾਂ ਘਰ ਬਣਾਉਂਦਾ ਗਾ, ਪਰ ਹਾਲਾਤ ਹੁਣ ਇਹ ਨੇ, ਅੱਖਾਂ ਦੇ ਸਾਹਮਣੇ ਸਾਰਾ ਕੁਛ ਬਰਬਾਦ ਹੁੰਦਾ ਦੇਖ ਲਿਆ। ਚੰਗੀ ਗੱਲ ਇਹ ਰਹੀ ਕਿ ਪਰਿਵਾਰ ਸਾਰਾ ਬਾਹਰ ਸੀ। ਜੇ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਤਾਂ ਬਹੁਤ ਵੱਡੀ ਗੱਲ ਸੀ, ਕਿਉਂਕਿ ਪਰਿਵਾਰ ਦੀ ਕੋਸ਼ਿਸ਼ ਹੁੰਦੀ ਹੈ, ਸਮਾਨ ਤਾਂ ਫਿਰ ਵੀ ਬਣ ਜਾਂਦਾ, ਪਰ ਪਰਿਵਾਰ ਦਾ ਜੋ ਮੈਂਬਰ ਦਾ ਨੁਕਸਾਨ ਹੋ ਜੇ, ਸੱਟ ਫੇਟ ਲੱਗ ਜੇ, ਉਹ ਬਹੁਤ ਮੁਸ਼ਕਲ ਹੋ ਜਾਂਦਾ।
ਹਾਂ ਜੀ।
ਸੋ ਪਹਿਲੀ ਤਾਂ ਬੇਨਤੀ ਸਾਡੀ ਪੰਜਾਬ ਸਰਕਾਰ ਨੂੰ ਹੈ ਕਿ ਜੋ ਵੀ ਇੱਥੋਂ ਦਾ ਨੁਮਾਇੰਦਾ ਹੈਗਾ ਉਹ ਇਸ ਪਰਿਵਾਰ ਦਾ ਮੌਕਾ ਵੇਖਣ ਅਤੇ ਇਹਨਾਂ ਨੂੰ ਕਮਰਾ ਬਣਾਉਣ ਲਈ ਸਹਿਯੋਗ ਕਰਨ। ਉਸ ਤੋਂ ਬਾਅਦ ਅਸੀਂ ਬੇਨਤੀ ਕਰਾਂਗੇ ਸਮਾਜ ਸੇਵੀ ਸੰਸਥਾਵਾਂ, ਐਨ ਆਰ ਆਈ ਵੀਰਾਂ ਨੂੰ, ਨੌਜਵਾਨ ਬੇਟੀ ਹੈ ਵਿਆਹੁਣ ਵਾਲੀ ਅਤੇ ਉਹ ਵੀ ਬਹੁਤ ਵੱਡੀ ਜ਼ਿੰਮੇਵਾਰੀ ਸੀ। ਵਿਆਹ ਤੋਂ ਪਹਿਲਾਂ ਹੀ ਇਹ ਦੁੱਖਾਂ ਦਾ ਪਹਾੜ ਇਹ ਡ- ਟੁੱਟ ਪਿਆ, ਕਿਉਂਕਿ ਕਮਰਾ ਬਣਾਉਣ 'ਤੇ ਵੀ ਲੱਖ ਡੇਢ ਲੱਖ ਰੁਪਈਆ ਲੱਗ ਜਾਂਦਾ ਅਤੇ ਉਸ ਤੋਂ ਬਾਅਦ ਬੇਟੀ ਦਾ ਵਿਆਹ ਵੀ ਕਰਨਾ ਹੈ। ਸੋ ਅਸੀਂ ਬੇਨਤੀ ਕਰਾਂਗੇ ਇਸ ਪਰਿਵਾਰ ਦਾ ਨੰਬਰ ਜੋ ਵੀ ਕਿਸੇ ਨੂੰ ਚਾਹੀਦਾ ਹੋਊਗਾ ਉਹ ਸਾਡੇ ਨਾਲ ਪਰਸਨਲ ਸਾਡੇ ਨੰਬਰ 'ਤੇ ਫੋਨ ਕਰਕੇ ਲੈ ਸਕਦਾ। ਜੇ ਕਿਸੇ ਨੇ ਖਾਤਾ ਨੰਬਰ ਚਾਹੀਦਾ ਹੋਇਆ, ਖਾਤਾ ਨੰਬਰ ਵੀ ਪਰਿਵਾਰ ਦਾ ਦਿੱਤਾ ਜਾਵੇਗਾ। ਤੁਸੀਂ ਪਰਿਵਾਰ ਨਾਲ ਸਿੱਧੇ ਤੌਰ 'ਤੇ ਸੰਪਰਕ ਕਰਕੇ ਇਹਨਾਂ ਦੇ ਘਰ ਆ ਕੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ, ਘਰ ਵੇਖ ਵੀ ਸਕਦੇ ਹੋ। ਇਹਨਾਂ ਦਾ ਫੋਨ ਨੰਬਰ ਦੇਵਾਂਗੇ, ਫੋਨ ਨੰਬਰ 'ਤੇ ਗੱਲ ਕਰਕੇ ਵੀ ਤੁਸੀਂ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਧੰਨਵਾਦ। ਮਾਨਸਾ ਦੇ ਵਾਰਡ ਨੰਬਰ ਪੱਚੀ ਵਿੱਚ ਖੜ੍ਹੇ ਆਂਗੇ। ਤੁਸੀਂ ਵੇਖ ਸਕਦੇ ਹੋ ਸਾਰੇ ਮੁਹੱਲਾ ਵਾਸੀ ਨੇ ਖੜ੍ਹੇ ਕਿੱਥੇ ਨੇ। ਇੱਕ ਪਰਿਵਾਰ ਦਾ ਕਮਰਾ ਡਿੱਗ ਪਿਆ। ਕਮਰਾ ਅਗਲਾ ਸੀ ਜੋ ਛੋਟਾ ਜਿਹਾ, ਉਹ ਵੀ ਡਿੱਗਣ ਵਾਲਾ, ਲੱਖਾਂ ਰੁਪਏ ਦਾ ਸਮਾਨ ਵਿੱਚ ਤਬਾਹ ਹੋ ਗਿਆ। ਵਿਆਹ ਜੋ ਬੇਟੀ ਦਾ ਇਹਨਾਂ ਨੇ ਕਰਨਾ ਸੀ, ਉਹਦੇ ਵਾਸਤੇ ਬਹੁਤ ਤਿਆਰੀਆਂ ਚੱਲ ਰਹੀਆਂ ਸੀ। ਹੁਣ ਅਸੀਂ ਉੱਥੇ ਜੋ ਵਾਰਡ ਵਾਸੀ ਇਹਨਾਂ ਦੇ ਇਕੱਠੇ ਹੋਏ ਨੇ, ਇਹਨਾਂ ਨਾਲ ਤੁਹਾਡੀ ਗੱਲ ਕਰਵਾਵਾਂਗੇ। ਹਾਂਜੀ ਬਾਈ ਜੀ, ਕੀ ਮਾਮਲਾ ਹੋਇਆ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਉਹ ਇਹਨਾਂ ਦੀ ਛੱਤ ਡਿੱਗ ਪਈ ਵਿਚਾਰਿਆਂ ਦੀ ਇੱਕੋ ਦਮ ਹੀ। ਅਸੀਂ ਗੁਆਂਢੀ ਹਾਂ ਜੀ ਅਤੇ ਛੱਤ ਡਿੱਗਣ 'ਤੇ ਖੜਕਾ ਆਉਣ 'ਤੇ ਅਸੀਂ ਉਰੀ ਆਏ ਜੀ। ਅਤੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਜੀ, ਬੇਨਤੀ ਹੈ ਜੀ ਸਾਡੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ ਸਮਾਨ ਜਿਹੜਾ ਪਿਆ?
ਨੁਕਸਾਨ ਵਾਹਵਾ ਸੀ, ਗੁੜੀਆ ਵਿਆਹੁਣ ਵਾਲੀ ਵਿਚਾਰਿਆਂ ਦੀ, ਗਰੀਬ ਪਰਿਵਾਰ ਹੈ ਜੀ, ਬੱਚੇ ਛੋਟੇ ਛੋਟੇ ਬੱਚੇ ਨੇ ਅਤੇ ਪਰਿਵਾਰ ਵੀ ਨਰਮਾ ਵਿਚਾਰਾ, ਦਿਹਾੜੀ ਦੱਪੇ ਵਾਲੇ ਵਿਚਾਰੇ ਹੈਗੇ ਜੀ।
ਹੂੰ। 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 ਹੂੰ।
ਹਾਂਜੀ, ਤੁਸੀਂ ਆਏ ਹੋ ਗੁਆਂਢ ਚੋਂ, ਕਿ ਕਿਵੇਂ ਪਤਾ ਲੱਗਿਆ ਤੁਹਾਨੂੰ ਜਦੋਂ ਘਰ ਡਿੱਗਿਆ?
ਜੀ, ਮੈਂ ਤਾਂ ਲੱਕੜਾਂ ਨੂੰ ਗਈ ਸੀਗੀ ਨੌ ਵਜੇ।
ਹੂੰ ਹੂੰ
ਲੱਕੜਾਂ ਚੁਗਣ ਵਗ ਗਈ ਤੇ ਆਉਂਦਿਆਂ ਨੂੰ ਇੱਥੇ ਇਕੱਠ ਹੋ ਰਿਹਾ ਸੀ।
ਹੂੰ
ਕਹਿੰਦੇ ਇਹਨਾਂ ਦੀ ਛੱਤ ਡਿੱਗ ਪਈ।
ਹੂੰ
ਮੈਂ ਕਿਹਾ ਕੋਈ ਬੰਦਾ ਤਾਂ ਨਹੀਂ ਆਇਆ ਥੱਲੇ?
ਹੂੰ
ਕਹਿੰਦੇ ਵੀ ਬੰਦਾ ਤਾਂ ਪਾਣੀ ਭਰੀ ਜਾਂਦਾ ਸੀਗਾ ਤੇ ਦੂਜੇ ਸਾਰਾ ਪਰਿਵਾਰ, ਕੁੜੀ ਕੰਮ ਤੇ ਗਈ ਸੀਗੀ, ਮਾਂ ਪੋਚੇ ਲਾਉਣ ਗਈ ਸੀ।
ਹੂੰ।
ਬਚਤ ਰਹਿ ਗਈ ਜੀ।
ਹੂੰ।
ਹਾਂਜੀ।
ਜੋ ਜਗ੍ਹਾ ਡਿੱਗ ਪਈ ਸੀ, ਮਕਾਨ ਡਿੱਗ ਪਿਆ ਸੀਗਾ।
ਹੂੰ।
ਮੈਨੂੰ ਨਹੀਂ ਇੰਨੀ ਗੱਲ ਕਰਨੀ।
ਹਾਂਜੀ, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਸਾਡਾ ਘਰ ਬਣਨਾ ਚਾਹੀਦਾ ਜੀ, ਅਸੀਂ ਇਹੀ ਮੰਗ ਕਰਦੇ ਹਾਂ।
ਅੱਛਾ ਜੀ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਘਰਾਂ 'ਚ ਬਾਣੀਆਂ ਦੀ ਸਫਾਈ ਕਰਦੀ ਹਾਂ ਜੀ, ਭਾਂਡੇ ਭੂੰਡੇ ਕੱਪੜੇ।
ਅੱਛਾ, ਬੱਚੇ ਹੀ ਕੰਮ ਕਰਦੇ ਨੇ?
ਪੜ੍ਹਦੇ ਆ ਜੀ, ਕੁੜੀ ਕੰਮ ਕਰਦੀ ਲੋਰਾਂ ਵਾਲੀ ਫੈਕਟਰੀ 'ਚ।
ਅੱਛਾ। ਅੱਛਾ, ਉਹਦਾ ਵਿਆਹ ਕਰਨ ਵਾਸਤੇ ਤਿਆਰੀ ਚੱਲ ਰਹੀ ਸੀ।
ਹਾਂਜੀ ਹਾਂ ਹਾਂ।